ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਰਾਤ ਦਾ ਬਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਇਸੇ ਉਮੀਦ ਦੇ ਵਿੱਚ ਅੱਜ ਦਾ ਨਵਾਂ ਬਲੌਗ ਦੀ ਓਪਨਿੰਗ ਆਪਾਂ ਕਰਤੀ। ਤੇ ਮਿਲਾਂਗੇ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਨੇ ਧੂਰੀ ਵੀ ਜਾਣਾ ਹੈ, ਕਿਉਂਕਿ ਇੱਕ ਹੋਰ ਦੋਸਤ ਹੈ, ਉਹਦਾ ਗਾਣਾ ਪੈਂਡਿੰਗ ਪਿਆ ਤੀ, ਉਹ ਆਪਾਂ ਨੇ ਅੱਜ ਰਿਕਾਰਡਿੰਗ ਕਰਾ ਕੇ ਆਉਣਾ ਜਾ ਕੇ। ਤੇ ਦੁਪਹਿਰੇ ਜੀ ਆਪਾਂ ਚੱਲਾਂਗੇ ਧੂਰੀ, ਤੇ ਉਦੋਂ ਪਹਿਲਾਂ ਆਪਾਂ ਹੈਗੇ ਹਾਂ ਘਰ। ਤੇ ਅੱਜ ਆਪਣੇ ਘਰ ਦੇ ਵਿੱਚ ਦੋ ਗੱਲਾਂ ਨੇ ਜੀ ਖਾਸ। ਤੇ ਪਹਿਲੀ ਗੱਲ ਤਾਂ ਜੀ ਇਹ ਹੈਗੀ ਵੀ ਅੱਜ ਦੇ ਦਿਨ ਸਾਡੇ ਬਾਪੂ ਜੀ ਐਕਸਪਾਇਰ ਹੋਏ ਤੇ ਅੱਜ ਉਹਨਾਂ ਨੂੰ 5 ਸਾਲ ਹੋ ਗਏ ਸਾਡੇ ਤੋਂ ਦੂਰ ਗਿਆਂ ਨੂੰ। ਤੇ ਆਪਾਂ ਉਹਨਾਂ ਦੀ ਫੋਟੋ ਲਗਾਈ ਹੈ ਸਾਈਡ ਦੇ ਵਿੱਚ। ਤੇ ਚਲੋ ਜਾਣਾ ਆਪਾਂ ਸਾਰਿਆਂ ਨੇ ਹੀ ਹੈ ਨਾ, ਤੇ ਆਪਾਂ ਵੀ ਚਲੇ ਜਾਣਾ ਇੱਕ ਦਿਨ, ਪਰ ਗਿਆਂ ਦੀਆਂ ਜਿਹੜੀਆਂ ਯਾਦਾਂ ਨੇ ਉਹ ਜ਼ਰੂਰ ਆਉਂਦੀਆਂ ਨੇ। ਤੇ ਅੱਜ ਯਾਦ ਵੀ ਆ ਰਹੇ ਨੇ ਤੇ ਚਲੋ ਕੋਈ ਚੱਕਰ ਨਹੀਂ ਹੈ ਨਾ, ਜਾਣਾ ਹੀ ਜਾਣਾ ਹਰ ਇੱਕ ਨੇ। ਤੇ ਪਰ ਗਿਆਂ ਦੀ ਜਿਹੜੀ ਕੀਮਤ ਹੁੰਦੀ ਆ, ਉਹਨਾਂ ਦੇ ਗਿਆਂ ਮਗਰੋਂ ਪਤਾ ਲੱਗਦੀ ਹੈ ਵੀ ਕੀ ਕੀਮਤ ਤੀ ਉਹਨਾਂ ਦੀ ਤੇ ਕੀ ਕਮੀ ਹੈਗੀ। ਤੇ ਇਹ ਸਾਡੇ ਲਈ ਅੱਜ ਸੈਡ ਦਾ ਦਿਨ ਹੈ ਵੀ ਉਦਾਸੀ ਦਾ। ਤੇ ਦੂਸਰਾ ਗੱਲ ਆਪਾਂ ਨੇ ਅੱਜ ਇੱਕ ਖੁਸ਼ੀ ਦੀ ਵੀ ਗੱਲ ਅੱਜ ਆਪਣੇ। ਤੇ ਆਪਾਂ ਨੇ ਰਾਤ ਟਰੈਕਟਰ ਲਿਆਂਦਾ ਤੇ ਜਿਹੜਾ ਕਈ ਦਿਨਾਂ ਤੋਂ ਦੇਖਦੇ ਫਿਰਦੇ ਤੇ। ਹਾਂਜੀ, ਤੇ ਕੱਲ ਸ਼ਾਮ ਨੂੰ ਹਨੇਰੇ ਹੋਏ ਲੈ ਕੇ ਆਏ ਨੇ। ਕੱਲ ਦਸਵੀਂ ਦਾ ਦਿਨ ਤੀ ਤੇ ਆਪਾਂ ਟਰੈਕਟਰ ਲਿਆਂਦਾ ਤੇ ਤੁਹਾਨੂੰ ਉਹਦੀ ਵੀਡੀਓ ਆਪਾਂ ਦਿਖਾਵਾਂਗੇ ਜ਼ਰੂਰ। ਤੇ ਪਹਿਲਾਂ ਆਪਾਂ ਦਿਖਾਵਾਂਗੇ ਤੁਹਾਨੂੰ ਸਾਡੇ ਬਾਪੂ ਜੀ ਦੀ ਵੀਡੀਓ ਫੋਟੋ, ਤੁਸੀਂ ਉਹਨਾਂ ਦੀ ਦੇਖ ਲਈ। ਉਹਨਾਂ ਦੇ ਮੁੱਕਣ ਤੋਂ 15 ਕੁ ਦਿਨ ਪਹਿਲਾਂ ਦੀ ਵੀਡੀਓ ਹੈ। ਤੇ ਖੇਤ ਗਏ ਤੇ ਉਹ ਮੇਰੇ ਨਾਲ ਉੱਥੇ ਉਹਨਾਂ ਨੇ ਮੰਜੇ ਦੀ ਧੌਣ ਕੱਸ ਦਿੱਤੀ, ਮੈਂ ਬੈਠੇ ਬੈਠੇ ਨੇ ਵੀਡੀਓ ਬਣਾ ਲਈ। ਉਦੋਂ ਕਿਹੜਾ ਪਤਾ ਹੁੰਦਾ ਵੀ ਇੰਨੇ ਕੁ ਦਿਨ ਹੀ ਆਪਣੇ ਲਵੇ ਇਨਸਾਨ ਆ ਨਾ, ਬਾਅਦ ਦੇ ਵਿੱਚ ਪਤਾ ਲੱਗਦਾ। ਤੇ ਉਹ ਵੀਡੀਓ ਅਸੀਂ ਰੱਖੀ ਹੋਈ ਸਾਂਭ ਕੇ, ਦਿਖਾਵਾਂਗੇ ਤੁਹਾਨੂੰ, ਜ਼ਰੂਰ ਦੇਖਿਓ। ਤੇ ਉਸ ਤੋਂ ਬਾਅਦ ਆਪਾਂ ਟਰੈਕਟਰ ਦੀਆਂ ਵੀਡੀਓ ਵੀ ਦਿਖਾਵਾਂਗੇ ਤੁਹਾਨੂੰ। ਤੇ ਦੇਖਿਓ, ਦੱਸਿਓ ਟਰੈਕਟਰ ਆਪਣਾ ਕਿੱਦਾਂ ਦਾ ਹੈਗਾ। ਲਓ ਜੀ, ਦੇਖੋ ਬਾਪੂ ਜੀ ਸਾਡੇ ਬਿਲਕੁਲ ਠੀਕ ਤੇਗੇ। 15 ਕੁ ਦਿਨ ਪਹਿਲਾਂ ਦੀ ਵੀਡੀਓ ਹੈ ਇਹਨਾਂ ਦੇ ਮੁੱਕਣ ਤੋਂ। ਤੇ ਮੈਂ ਇਦਾਂ ਹੀ ਬੈਠੇ ਬੈਠੇ ਨੇ ਵੀਡੀਓ ਬਣਾ ਲਈ, ਦਿਮਾਗ 'ਚ ਨਹੀਂ ਆਈ ਤੀ ਆ ਵੀ ਇਹ ਗੱਲ ਵੀ ਹੋ ਜੇ ਇੰਨਾ ਜਲਦੀ।
ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਟਰੈਕਟਰ ਦੀ ਵੀਡੀਓ। ਤੁਹਾਨੂੰ ਬਾਪੂ ਜੀ ਦੀਆਂ ਵੀਡੀਓ ਵੀ ਦਿਖਾਤੀ, ਫੋਟੋ ਵੀ ਦਿਖਾਤੀ। ਤੇ ਉਹ ਮੈਨੂੰ ਪਤਾ ਨਹੀਂ, ਤੇ ਉਦੋਂ ਮੈਂ ਵੀਡੀਓ ਸਿੱਧਾ ਮੋਬਾਈਲ ਕਰਕੇ ਬਣਾਈ ਤੇ ਉਹਨਾਂ ਦਾ ਮੂੰਹ ਨਹੀਂ ਆਇਆ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ। ਤੇ ਬਾਕੀ ਐਦਾਂ ਆਏ ਨੇ, ਪਰ ਮੇਰੇ ਕੋਲ ਜਿਹੜੀ ਵੀਡੀਓ ਉਹਦੇ ਵਿੱਚ ਸਾਰਾ ਆਇਆ ਹੋਇਆ ਮੂੰਹ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਗੇ ਜੀ, ਆਪਾਂ ਨੇ ਜਿਹੜਾ ਟਰੈਕਟਰ ਲਿਆਂਦਾ ਉਹ ਜ਼ਰੂਰ ਦੇਖਿਓ ਤੇ ਦੱਸਿਓ ਕਿਵੇਂ ਦਾ ਲੱਗਿਆ। ਇਹ ਅੱਜ ਆਪਣੇ ਲਈ ਅੱਜ ਦਿਨ ਖੁਸ਼ੀ ਦਾ ਵੀ ਹੈ ਤੇ ਗਮ ਦਾ ਵੀ ਹੈ। ਚਲੋ ਕੋਈ ਗੱਲ ਨਹੀਂ, ਖੁਸ਼ੀ ਗਮੀ ਕਹਿੰਦੇ ਹੁੰਦੇ ਨੇ ਸਕੀਆਂ ਭੈਣਾਂ ਹੁੰਦੀਆਂ ਨੇ, ਪਤਾ ਨਹੀਂ ਕਦੋਂ ਕਿਹੜੀ ਆ ਜਾਵੇ, ਹੈ ਨਾ। ਤੇ ਅੱਜ ਚਲੋ ਦੋ ਇਕੱਠੀਆਂ ਨੇ, ਖੁਸ਼ੀ ਵੀ ਹੈ, ਗਮ ਵੀ ਹੈ। ਚਲੋ ਅੱਗੇ ਕਹਿੰਦੇ ਹੁੰਦੇ ਨੇ ਵੀ ਵਿਛੜ ਗਈਆਂ ਨੇ ਯਾਦਾਂ ਹੀ ਹੁੰਦੀਆਂ ਨੇ, ਉਹਨਾਂ ਦੀਆਂ ਸਿਰਫ ਯਾਦਾਂ ਨੇ ਆਪਣੇ ਕੋਲ, ਇਹ ਹਮੇਸ਼ਾ ਰਹਿਣਗੀਆਂ। ਲਓ ਜੀ, ਇਹ ਟਰੈਕਟਰ ਲਿਆਂਦਾ ਆਪਾਂ ਨੇ ਜੌਨ ਡੀਅਰ, ਤੇ ਦੇਖ ਕੇ ਦੱਸੋ ਕਿਵੇਂ ਦਾ ਲੱਗਦਾ ਤੁਹਾਨੂੰ। ਇਹ ਸਾਨੂੰ ਤਾਂ ਬਹੁਤ ਪਸੰਦ ਹੈ ਤੇ ਬਹੁਤ ਸੋਹਣਾ ਲੱਗਿਆ। ਰਾਤ ਲੈ ਕੇ ਤੇ ਹਨੇਰੇ ਹੋਏ, ਕਾਫੀ ਹਨੇਰਾ ਹੋ ਗਿਆ ਸੀਗਾ ਜਦੋਂ ਘਰ ਆਏ ਨੇ, ਤੇ ਉਦੋਂ ਆਪਾਂ ਵਲੌਗ ਐਡੀਟਿੰਗ ਕਰਕੇ ਆਪਾਂ ਨੇ ਅਪਲੋਡ ਕਰਤਾ ਸੀ। ਮੈਂ ਹੁਣ ਸਵੇਰੇ ਵੀਡੀਓ ਬਣਾ ਕੇ ਫਿਰ ਆਪਾਂ ਨੇ ਵਲੌਗ ਦੇ ਵਿੱਚ ਪਾਈ ਹੈ। ਤੇ ਜੇ ਪਸੰਦ ਆਇਆ ਤਾਂ ਜ਼ਰੂਰ ਦੱਸਿਓ ਵੀ ਕਿਵੇਂ ਦਾ ਲੱਗਿਆ। ਤੇ ਦੇਖੋ ਜੀ, ਤੇ ਤੁਹਾਨੂੰ ਆਪਾਂ ਦੱਸਿਆ ਸੀਗਾ ਜੀ, ਕੱਲ ਵੀ ਦਸਵੀਂ ਦਾ ਦਿਹਾੜਾ ਸੀ ਤੇ ਆਪਾਂ ਨੂੰ ਉੱਧਰ ਹੋ ਜਾਣਾ ਸੀ ਕਵੇਲਾ, ਕਿਉਂਕਿ ਪਹਿਲਾਂ ਆਪਾਂ ਨੇ ਖੀਰ ਬਣਾਈ, ਪ੍ਰਸਾਦ ਬਣਾਇਆ, ਪੂੜੇ ਬਣਾਏ, ਫੇਰ ਆਪਾਂ ਮੱਥਾ ਟੇਕਣ ਗਏ, ਤਾਂ ਕਰਕੇ ਬਹੁਤ ਕਵੇਲਾ ਹੋ ਗਿਆ। ਤੇ ਹੁਣ ਚਲੋ ਆਪਾਂ ਅੱਜ ਦਿਖਾਉਂਦੇ ਹਾਂ ਉਹ ਵੀਡੀਓ ਤੁਹਾਨੂੰ। ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਗਏ, ਫੇਰ ਗਏ ਆਪਾਂ ਬਾਬੇ ਸ਼ਹੀਦੀ, ਤੇ ਉਹ ਵੀ ਵੀਡੀਓ ਆਪਾਂ ਅੱਜ ਦੇ ਵਲੌਗ ਦੇ ਵਿੱਚ ਐਡ ਕਰ ਦਿਆਂਗੇ। ਤੇ ਬਾਕੀ ਦਾ ਵਲੌਗ ਫਿਰ ਦਿਨੇ ਕੰਟੀਨਿਊ ਕਰਾਂਗੇ।
ਤੇ ਲਓ ਜੀ, ਅੱਜ ਹੈਗਾ ਦਸਵੀਂ ਦਾ ਦਿਹਾੜਾ ਤੇ ਅਸੀਂ ਆਇਆਂਗੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਪਹਿਲਾਂ, ਤੇ ਫੇਰ ਅਸੀਂ ਜਾਵਾਂਗੇ ਬਾਬੇ ਸ਼ਹੀਦੀ। ਤੇ ਸ਼ਾਮ ਬਿਲਕੁਲ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਗੁਰਦੁਆਰਾ ਸਾਹਿਬ ਇਹ ਹੈਗਾ ਜੀ ਸਾਡੇ ਪਿੰਡ ਦਾ ਗੁਰਦੁਆਰਾ ਕਰਤਾਰਸਰ ਸਾਹਿਬ। ਤੇ ਦੇਖੋ ਜੀ, ਬਹੁਤ ਸੋਹਣੀ ਇਮਾਰਤ ਬਣੀ ਹੈ ਗੁਰਦੁਆਰਾ ਸਾਹਿਬ ਦੀ। ਦੇਖੋ ਜੀ। ਤੇ ਹੁਣ ਇਹ ਤੋਂ ਬਾਅਦ ਅਸੀਂ ਜਾਵਾਂਗੇ ਜੀ ਬਾਬੇ ਸ਼ਹੀਦੀ। ਲਓ ਜੀ, ਪੂਰਾ ਹਨੇਰਾ ਹੋ ਗਿਆ ਤੇ ਹੁਣ ਅਸੀਂ ਆਇਆਂਗੇ ਬਾਬੇ ਸ਼ਹੀਦੀ। ਤੇ ਦੇਖ ਸਕਦੇ ਹੋ ਤੁਸੀਂ, ਲਾਈਟਾਂ ਲੱਗ ਚੁੱਕੀਆਂ। ਤੇ ਕਿਉਂਕਿ ਰੋਟੀ ਟੁੱਕ ਬਣਾਉਂਦਿਆਂ ਨੂੰ ਹੋ ਗਿਆ ਕਵੇਲਾ। ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਦਸਵੀਂ ਮੱਝ ਸੂਈ ਕਰਕੇ ਪਹਿਲਾਂ ਖੀਰ ਬਣਾਈ, ਫਿਰ ਪੂੜੇ ਬਣਾਏ ਤੇ ਫਿਰ ਪ੍ਰਸ਼ਾਦ ਬਣਾਇਆ ਦੇਗ। ਫਿਰ ਅਸੀਂ ਆਇਆਂਗੇ ਬਾਬੇ ਸ਼ਹੀਦੀ, ਤਾਂ ਕਰਕੇ ਅੱਜ ਹੋ ਗਏ ਲੇਟ।
ਤੇ ਫਿਰ ਗੁਰਦੁਆਰਾ ਸਾਹਿਬ ਜਾਣਾ ਸੀਗਾ, ਉੱਥੇ ਟਾਈਮ ਲੱਗ ਗਿਆ। ਤੇ ਹੁਣ ਬਾਬੇ ਸ਼ਹੀਦੀ ਆਇਆਂਗੇ। ਹੁਣ ਇੱਥੋਂ ਮੱਥਾ ਟੇਕ ਕੇ ਫਿਰ ਹਨੇਰੇ ਹੁੰਦੇ ਨੂੰ ਜਾਵਾਂਗੇ ਘਰੇ, ਪੂਰਾ ਹਨੇਰਾ ਹੋ ਜਾਣਾ, ਕਿਉਂਕਿ ਬਾਬੇ ਸ਼ਹੀਦ ਆਪਣੀ ਛੋਟੀ ਘਨੌਰੀ ਨੇ ਤੇ ਆਪਣਾ ਪਿੰਡ ਵੱਡੀ ਘਨੌਰੀ। ਲੈ ਹਰਮੇਲ ਦਾ ਮੁੰਡਾ। ਹਾਂ, ਹੋਰ ਠੀਕ ਹੈ? ਵਧੀਆ। ਸਤਿ ਸ੍ਰੀ ਅਕਾਲ ਜੀ। ਲਓ ਜੀ, ਸਾਡੇ ਨਾਲ ਸਾਡੇ ਚਹਿਲ ਸਾਹਿਬ ਵੀ ਆ ਗਏ ਮੱਥਾ ਟੇਕਣ। ਚਹਿਲ ਘਨੌਰੀ। ਲਓ ਜੀ, ਮੈਂ ਚੱਲਿਆ ਹੁਣ ਧੂਰੀ ਨੂੰ ਤੇ ਧੂਰੀ ਜਾ ਕੇ ਆਪਾਂ ਨੇ ਕਰਾਉਣਾ ਬਾਈ ਦਾ ਗੀਤ ਰਿਕਾਰਡ। ਤੇ ਉਹ ਬਾਈ ਆ ਰਿਹਾ ਪਿੱਛੋਂ ਆਪਣੇ ਪਿੰਡ ਤੋਂ, ਹੇੜੀ ਕੇ ਪਿੰਡ ਤੋਂ ਹੈ ਉਹ। ਤੇ ਅਸੀਂ ਇੱਥੇ ਬੈਂਕ ਦੇ ਕੋਲ ਇਕੱਠੇ ਹੋਣਾ ਦੋਵਾਂ ਨੇ। ਇੱਥੋਂ ਧੂਰੀ ਨੂੰ ਜਾਵਾਂਗੇ, ਫਿਰ ਉਹਦਾ ਬਾਈ ਦਾ ਗਾਣਾ ਰਿਕਾਰਡ ਕਰਨਾ ਹੈ। ਤੇ ਹੁਣ ਮੈਂ ਵੀ ਦੁਕਾਨ ਤੇ, ਗੱਗੀ ਅੱਜ ਹੈ ਨਹੀਂਗਾ। ਮੇਰੀ ਸਲਾਹ ਤੀ ਮੈਂ ਗੱਗੀ ਨੂੰ ਵੀ ਨਾਲ ਲੈ ਜਾਂਦੇ, ਤੇ ਇਹ ਗਿਆ ਹੋਇਆ ਕਿਧਰੇ, ਹੈ ਨਹੀਂ ਅੱਜ ਉਰੇ। ਲਓ ਜੀ, ਫੇਰ ਆ ਰਹੇ ਨੇ ਸਾਡੇ ਫੌਜੀ ਸਾਹਿਬ ਚਹਿਲ ਘਨੌਰੀ। ਆਪਾਂ ਕਿਧਰੇ ਵੀ ਜਾਈਏ, ਮੂਹਰੇ ਮਿਲ ਜਾਂਦੇ ਨੇ।
ਐਡੇ ਉੱਪਰ ਲਾਇਆ ਹਾਰਡਵੇਅਰ, ਉਹਤੇ ਕਰਦੇ ਨੇ।
ਲਓ ਜੀ, ਅੱਜ ਆਹ ਬਾਈ ਦਾ ਕਰਨਾ ਗਾਣਾ, ਰਾਜੂ ਹੇੜੀ ਕੇ। ਤੇ ਇੱਧਰ ਗੱਗੀ ਕਾਤਰੋਂ।
ਮੇਰੇ ਪਿੰਡ ਦੇ ਦੇਖ ਲੈ।